ਤਾਂ ਪੰਜਾਬ ਸੀਐਮ ਅਤੇ ਹਰਿਆਣਾ ਸੀਐਮ ਦੀ ਕੇਂਦਰੀ ਜਲ ਸ਼ਕਤੀ ਮੰਤਰੀ ਦੇ ਨਾਲ ਮੀਟਿੰਗ ਹੁੰਦੀ ਹੈ। ਸਵਾ ਘੰਟੇ ਤੱਕ ਇਹ ਮੀਟਿੰਗ ਚੱਲਦੀ ਹੈ ਤੇ ਮੀਟਿੰਗ ਤੋਂ ਬਾਅਦ ਬਹੁਤ ਸਾਰੇ ਅਹਿਮ ਸਿੱਟੇ ਨਿਕਲਦੇ ਆ। ਪੂਰੀ ਜਾਣਕਾਰੀ ਦਵਾਂਗੇ ਤੁਹਾਨੂੰ ਵੀਡੀਓ ਦੇ ਮਾਧਿਅਮ ਦੇ ਨਾਲ, ਪਰ ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਰਿਆਣਾ ਦੇ ਵੱਲੋਂ ਪਾਣੀ ਮੰਗਿਆ ਗਿਆ, ਕੀ ਹੈ ਕਿ ਪਹਿਲਾਂ SYL ਨਹਿਰ ਬਣਾ ਲਵੋ ਤੇ ਫਿਰ ਗੱਲ ਕਰਾਂਗੇ ਪਾਣੀਆਂ ਦੀ, ਤੇ ਕਿਹਾ ਗਿਆ ਕਿ ਸਾਨੂੰ ਪਾਣੀ ਵੀ ਚਾਹੀਦਾ। ਤਾਂ ਉੱਥੇ ਹੀ ਸੀਐਮ ਪੰਜਾਬ ਦੇ ਵੱਲੋਂ ਵੱਡਾ ਬਿਆਨ ਦਿੰਦੇ ਹੋਏ ਕਿਹਾ ਗਿਆ ਕਿ ਸਾਡੇ ਕੋਲ ਇੱਕ ਬੂੰਦ ਵੀ ਨਹੀਂ ਹੈ ਤੁਹਾਨੂੰ ਪਾਣੀ ਦੇਣ ਦੀ, ਸਗੋਂ ਸਾਡੇ ਤਾਂ ਆਪ ਦਰਿਆ ਸੁੱਕ ਕੇ ਨਾਲੇ ਬਣ ਗਏ। ਵੱਡਾ ਬਿਆਨ ਦਿੱਤਾ ਗਿਆ ਸੀਐਮ ਪੰਜਾਬ ਦੇ ਵੱਲੋਂ। ਤਾਂ ਪਹਿਲਾਂ ਹਰਿਆਣਾ ਦੇ ਸੀਐਮ ਮਨੋਹਰ ਲਾਲ ਖੱਟੜ ਦੇ ਵੱਲੋਂ ਪਾਣੀ ਮੰਗਿਆ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਤੁਸੀਂ SYL ਨਹਿਰ ਬਣਾਓ ਤੇ ਫਿਰ ਗੱਲ ਕਰਾਂਗੇ ਪਾਣੀਆਂ ਦੀ ਵੰਡ ਦੇ ਬਾਰੇ। ਸਭ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਵਾਬ ਦਿੱਤਾ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਸਾਡਾ ਤਾਂ ਆਪ ਡਾਰਕ ਜ਼ੋਨ ਦੇ ਵਿੱਚ ਪੰਜਾਬ ਜਾ ਰਿਹਾ, ਸਾਡੇ ਤਾਂ ਦਰਿਆ ਵੀ ਸੁੱਕ ਕੇ ਹੁਣ ਨਾਲੇ ਬਣ ਗਏ, ਅਸੀਂ ਤੁਹਾਨੂੰ ਪਾਣੀ ਕਿੱਥੋਂ ਦੇ ਦਈਏ, ਸਾਨੂੰ ਤੇ ਆਪ ਹੀ ਪਾਣੀ ਦੀ ਘਾਟ ਹੋ ਗਈ। ਦੱਸਦੇ ਤੁਹਾਨੂੰ ਕਿ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਸ਼ਾਰਦਾ ਲਿੰਕ ਅਤੇ ਯਮੁਨਾ ਨਦੀ ਦੇ ਵਿੱਚੋਂ ਪਾਣੀ ਮੰਗਿਆ ਗਿਆ ਤੇ ਇਸ ਪਾਣੀ ਨੂੰ ਲੈ ਕੇ ਜਿਹੜਾ ਪੱਖ ਹੈ ਚਾਰ ਜਨਵਰੀ ਨੂੰ ਸੁਪਰੀਮ ਕੋਰਟ ਦੇ ਵਿੱਚ ਰੱਖਿਆ ਜਾਏਗਾ। ਤੇ ਸਭ ਤੋਂ ਬਾਅਦ ਹੋਰ ਕੀ ਕੁਝ ਕਿਹਾ ਗਿਆ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਹਰਿਆਣਾ ਦੇ ਸੀਐਮ ਨੂੰ ਜਵਾਬ ਦੇ ਵਿੱਚ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਅੱਜ ਇਸ ਮੁੱਦੇ ਤੇ ਮਾਨਨੀय ਜਲ ਸ਼ਕਤੀ ਮੰਤਰੀ ਭਾਰਤ ਸਰਕਾਰ ਸ਼੍ਰੀ ਗਜੇਂਦਰ ਸਿੰਘ ਸ਼ੇਖਾਵਤ ਜੀ, ਹਰਿਆਣਾ ਦੇ ਮਾਨਯੋਗ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਜੀ, ਸਾਰੇ ਹਰਿਆਣੇ ਦੇ ਅਧਿਕਾਰੀ, ਸੈਂਟਰ ਸਰਕਾਰ ਦੇ ਅਧਿਕਾਰੀ ਤੇ ਪੰਜਾਬ ਸਰਕਾਰ ਦੇ ਅਧਿਕਾਰੀ, ਮੀਟਿੰਗ ਹੋਈ ਹੈ SYL ਦੇ ਮੁੱਦੇ ਤੇ, ਕਿਉਂਕਿ ਮਾਨਨੀय ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਤਾਂ ਮਾਨਨੀय ਸੁਪਰੀਮ ਕੋਰਟ ਨੇ ਭਾਰਤ ਸਰਕਾਰ ਨੂੰ ਕਿਹਾ ਸੀ ਕਿ ਦੋਨਾਂ ਨੂੰ ਬਿਠਾ ਕੇ ਗੱਲਬਾਤ ਕਰੋ, ਕੋਈ ਅਗਲਾ ਰਸਤਾ ਕੋਈ ਨਿਕਲਦਾ ਹੈ, ਕੋਈ ਹੱਲ ਨਿਕਲਦਾ ਹੈ ਤਾਂ ਉਹਦੇ ਗੱਲਬਾਤ ਕਰੋ। ਤਾਂ ਅੱਜ ਪੰਜਾਬ ਵੱਲੋਂ ਮੈਂ ਆਪਣਾ ਪੱਖ ਰੱਖਿਆ। ਇਹ ਪੱਖ ਮੈਂ ਪਹਿਲਾਂ ਵੀ ਰੱਖ ਚੁੱਕਿਆ, ਮੇਰੇ ਮੂੰਹ ਜ਼ਬਾਨੀ ਯਾਦ ਹੈ ਸਾਰਾ, ਕਿ ਸਾਡੇ ਕੋਲ ਪਾਣੀ ਹੈ ਨਹੀਂ ਤਾਂ ਨਹਿਰ ਕਿਵੇਂ ਬਣਾ ਦਈਏ। ਤਾਂ ਹਰਿਆਣਾ ਕਹਿੰਦਾ ਕਿ ਪਹਿਲਾਂ ਨਹਿਰ ਬਣਾ ਦਿਓ, ਫਿਰ ਦੇਖ ਲਾਂਗੇ। ਮਤਲਬ ਹੈਰਾਨੀ ਦੀ ਗੱਲ ਇਹ ਹੈ, ਜਦੋਂ ਪਾਣੀ ਹੈ ਨਹੀਂ ਨਹਿਰ ਕਾਹਦੇ ਵਾਸਤੇ ਬਣਾਉਣੀ? ਸੋ ਪੱਚੀ ਸਾਲ ਬਾਅਦ ਰਿਪੇਰੀਅਨ ਲਾਅ ਪੂਰੀ ਦੁਨੀਆ 'ਚ ਜਿਹੜੇ ਨੇ ਉਹ ਰਿਵਿਊ ਕੀਤੇ ਜਾਂਦੇ ਨੇ, ਪਰ ਇਹ ਸਾਡਾ ਜਿਹੜਾ ਐਗਰੀਮੈਂਟ ਆ ਕਦੇ ਰਿਵਿਊ ਨਹੀਂ ਕੀਤਾ ਗਿਆ। ਅਸੀਂ ਇੱਕ ਹੋਰ ਵੀ ਸੁਜੈਸ਼ਨ ਦਿੱਤਾ ਹੈ ਜੋ ਕਿ ਭਾਰਤ ਸਰਕਾਰ ਜਿਹੜੀ ਆ ਉਹ ਉਹ ਇੰਟਰਨੈਸ਼ਨਲ ਲੈਵਲ ਤੇ ਲੈ ਸਕਦੀ ਹੈ ਕਿ ਚਨਾਬ ਤੋਂ ਰਾਵੀ ਤੱਕ ਇੰਡਸ ਟ੍ਰੀਟੀ ਸੀ ਇੱਕ, ਇੰਡਸ ਟ੍ਰੀਟੀ, ਉਹਦੇ ਵਿੱਚ ਚਨਾਬ ਤੋਂ ਰਾਵੀ ਤੱਕ ਇੱਕ ਟਨਲ ਬਣਨੀ ਸੀ ਜਿਹਦੇ ਵਿੱਚ ਪੰਜ ਮਿਲੀਅਨ ਏਕੜ ਫੀਟ ਪਾਣੀ ਆਉਣਾ ਸੀ, ਪਰ ਉਹ ਪਤਾ ਨਹੀਂ ਕਿਉਂ ਨਹੀਂ ਬਣਾਈ ਗਈ। ਉਹ ਜੇ ਬਣਾ ਲਈ ਜਾਵੇ ਤਾਂ ਰਾਵੀ ਦੇ ਵਿੱਚ ਪਾਣੀ ਆਊਗਾ। ਤੇ ਅਸੀਂ ਉਹੀ ਵਾਈ ਐਸ ਵਾਲਾ ਫਾਰਮੂਲਾ ਦਿੱਤਾ ਕਿ ਯਮੁਨਾ ਚੋਂ ਪਾਣੀ ਹਰਿਆਣੇ ਨੂੰ ਦੇ ਦਿਓ, ਸਾਨੂੰ ਉਹਦੇ 'ਚ ਕੋਈ ਆਪੱਤੀ ਨਹੀਂ। ਹਾਲਾਂਕਿ ਜਦੋਂ ਪੰਜਾਬ ਤੇ ਹਰਿਆਣਾ ਇਕੱਠੇ ਸੀ ਤਾਂ ਯਮੁਨਾ ਦੇ ਵਿੱਚ ਪੰਜਾਬ ਦਾ ਹਿੱਸਾ ਬਣਦਾ ਸੀ, ਜਿਹੜਾ ਵੱਡਾ ਪੰਜਾਬ ਸੀ। ਜਦੋਂ ਪੰਜਾਬ ਅਲੱਗ ਹੋ ਗਿਆ, ਕਹਿੰਦੇ ਹਰਿਆਣੇ ਦਾ ਹਿੱਸਾ ਤਾਂ ਹੈਗਾ ਪਰ ਹੁਣ ਇਹ 'ਚ ਪੰਜਾਬ ਦਾ ਨਹੀਂ ਹੈਗਾ। ਤਾਂ ਫਿਰ ਹਰਿਆਣਾ ਜਿਹੜਾ ਉਹ ਸਾਡਾ ਭਾਈ ਹੈ, ਛੋਟਾ ਭਾਈ ਹੈ, ਅਸੀਂ ਕੋਈ ਵਿਰੋਧ ਨਹੀਂ ਕਰਦੇ, ਉਹਨਾਂ ਨੂੰ ਵੀ ਪਾਣੀ ਚਾਹੀਦਾ, ਪਰ ਉਹਨਾਂ ਕੋਲੇ ਪਾਣੀ ਲੈਣ ਦੇ ਤਰੀਕੇ ਹੋਰ ਹੈਗੇ ਨੇ, ਉਹਨਾਂ ਕੋਲੇ ਬਹੁਤ ਸਾਰੇ ਚੈਨਲ ਨੇ। ਹਰਿਆਣਾ ਯਮੁਨਾ ਸ਼ਾਰਦਾ ਵਾਲਾ ਲਿੰਕ ਹੈ। ਸਾਡੇ ਕੋਲੇ ਤਾਂ ਇਸ ਵਕਤ ਸਤਲੁਜ ਜਿਹੜਾ ਹੈ, ਸਤਲੁਜ ਇੱਕ ਦਰਿਆ ਹੀ ਨਹੀਂ ਰਿਹਾ, ਉਹ ਤਾਂ ਇੱਕ ਨਾਲਾ ਬਣ ਗਿਆ। ਸੋ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਅਸੀਂ ਆਪਣੇ ਪੁਰਾਣੇ ਸਟੈਂਡ ਤੇ ਖੜੇ ਹਾਂ ਕਿ ਸਾਡੇ ਕੋਲ ਪਾਣੀ ਹੈ ਨਹੀਂ ਤੇ ਸਾਡਾ ਜਿਹੜਾ ਬਵੰਜਾ ਮਿਲੀਅਨ ਏਕੜ ਫੀਟ ਚਾਹੀਦਾ ਪੰਜਾਬ ਨੂੰ ਪਾਣੀ, ਜੇ ਅਸੀਂ ਹਰ ਖੇਤ ਨੂੰ ਸਿੰਚਾਈ ਵਾਲਾ ਪਾਣੀ ਦੇਣਾ, ਬਵੰਜਾ ਐਮ ਏ ਐਫ ਚਾਹੀਦਾ ਹੈ। ਸਾਡੇ ਕੋਲੇ ਸਾਢੇ ਚੌਦਾਂ ਹੈ ਜੀ ਅਜੇ ਤੱਕ, ਸਾਢੇ ਚੌਦਾਂ, ਜਦ ਕਿ ਸਾਡਾ ਗਰਾਊਂਡ ਵਾਲਾ ਪਾਣੀ ਜਿਹੜਾ ਉਹ ਛੇ ਛੇ ਫੁੱਟ ਤੇ ਛੇ ਛੇ ਸੌ ਸੱਤ ਸੱਤ ਸੌ ਫੁੱਟ ਤੇ ਚਲਾ ਗਿਆ। ਸੋ ਅਸੀਂ ਡਾਰਕ ਜ਼ੋਨ ਦੇ ਵਿੱਚ, ਮਾਨਯ ਮੰਤਰੀ ਜੀ ਨੇ ਗੱਲ ਕਹੀ ਹੈ ਕਿ ਪੰਜਾਬ ਜਿਹੜਾ ਸੱਤਰ ਪਰਸੈਂਟ ਪੰਜਾਬ ਦਾ ਜਿਹੜਾ ਏਰੀਆ ਉਹ ਡਾਰਕ ਜ਼ੋਨ ਦੇ ਵਿੱਚ ਚਲਾ ਗਿਆ, ਜਿੱਥੋਂ ਪਾਣੀ ਬਹੁਤ ਜ਼ਿਆਦਾ ਕੱਢ ਲਿਆ ਗਿਆ। ਜਿਸ ਹਾਰਸ ਪਾਵਰ ਦੀ ਮੋਟਰ ਨਾਲ ਮੈਂ ਅੱਜ ਗੱਲ ਕਹੀ ਹੈ, ਜਿੰਨੀ ਹਾਰਸ ਪਾਵਰ ਦੀ ਮੋਟਰ ਨਾਲ ਤੇ ਜਿੰਨੀ ਡੂੰਘਾਈ ਤੋਂ ਅਸੀਂ ਪਾਣੀ ਕੱਢਦੇ ਹਾਂ, ਬਿਲਕੁਲ ਓਨੇ ਹਾਰਸ ਪਾਵਰ ਦੀ ਮੋਟਰ ਤੇ ਓਨੀ ਡੂੰਘਾਈ ਤੋਂ ਦੁਬਈ ਦੇ ਵਿੱਚ ਤੇਲ ਕੱਢਦੇ ਆ ਉਹ, ਅਸੀਂ ਇਸ ਲੈਵਲ ਤੇ ਚਲੇ ਗਏ। ਸੋ ਸਾਡੇ ਕੋਲੇ ਪਾਣੀ ਹੈ ਨਹੀਂ।
सर, सी एम हरियाणा का कहना है कि पानी इशू नहीं है, नहर का निर्माण इशू है इस वक्त।
ਤਾਂ ਨਹਿਰ ਚ ਨਹਿਰ ਦੇ ਵਿੱਚ ਕੀ ਪਾਉਂਗੇ ਫਿਰ?
सर, वो बाद में डिसाइड हो।
ਅੱਛਾ, ਅਗਰ ਪਾਣੀ ਹੈ ਨਹੀਂ, ਨਹਿਰ ਕਿਵੇਂ ਬਣਾ ਦਾਂਗੇ ਜੀ? ਨਹੀਂ, ਤੁਸੀਂ ਇਦਾਂ ਜਿੱਥੇ ਆਪਾਂ ਖੜੇ ਆ ਇੱਥੋਂ ਦੀ ਨਹਿਰ ਬਣਾ ਦਈਏ ਵੀ ਬਾਅਦ ਚ ਦੇਖਾਂਗੇ, ਇਹ ਥੋੜੀ ਹੁੰਦਾ। ਦੇਖੋ, ਜੇ ਜੇ
सुप्रीम कोर्ट के इम्प्लीमेंट करना चाहिए।
ਤੇ ਸੁਪਰੀਮ ਕੋਰਟ 'ਚ ਅਸੀਂ ਆਪਣਾ ਪੱਖ ਰੱਖਾਂਗੇ, ਉਹ ਵੀ ਆਉਣਗੇ। ਅਸੀਂ ਅਸੀਂ ਆਪਣਾ ਪੱਖ ਰੱਖਾਂਗੇ, ਉਹ ਵੀ ਆਉਣਗੇ। ਸਾਡੇ ਕੋਲੇ ਬਹੁਤ ਸਾਰਾ ਰਿਕਾਰਡ ਪਿਆ ਹੈ। ਤੋ ਦੇਖੋ, ਜਦੋਂ ਹਰਿਆਣਾ ਦਾ ਇੱਕ ਐਗਰੀਮੈਂਟ ਹੋਇਆ ਸੀ, ਹਰਿਆਣਾ ਦਾ ਇੱਕ ਐਗਰੀਮੈਂਟ ਸੀ, ਇਹ ਪਿੱਛੇ ਕਰ ਲਾ, ਹਰਿਆਣਾ ਦਾ ਇੱਕ ਪਾਣੀ ਲੈਣ ਦਾ ਐਗਰੀਮੈਂਟ ਸੀ ਜਮਨਾ ਤੋਂ, ਦੋ ਉੱਨੀ ਸੌ ਚੁਰਾਨਵੇਂ ਚ ਹੋਇਆ ਸੀ। ਤੀਹ ਸਾਲ ਹੋ ਗਏ, ਤੀਹ ਸਾਲ ਨੇ ਤਾਂ ਡੈਮ ਨਹੀਂ ਬਣਿਆ, ਇੱਕ ਇੱਕ ਡੈਮ ਨਹੀਂ ਬਣਿਆ। ਜਦ ਕਿ ਅਸੀਂ ਜਨਵਰੀ ਤੱਕ ਸਾਡਾ ਦੋ ਸੌ ਛੇ ਮੈਗਾਵਾਟ ਦਾ ਧਾਰ ਕਲਾਂ ਤੇ ਸਾਡਾ ਡੈਮ ਬਣ ਰਿਹਾ, ਜਿਹਦੇ ਨਾਲ ਅਸੀਂ ਰਾਵੀ ਤੇ ਡੈਮ ਬਣਾ ਕੇ ਦੋ ਸੌ ਛੇ ਮੈਗਾਵਾਟ ਬਿਜਲੀ ਪੈਦਾ ਕਰਾਂਗੇ, ਇੱਕ ਨਹਿਰ ਵੀ ਬਰਾਬਰ ਚੱਲੂਗੀ। ਤੇ ਅਸੀਂ ਬਹੁਤ ਸਾਰੀਆਂ ਕੋਸ਼ਿਸ਼ਾਂ ਕਰ ਰਹੇ ਹਾਂ ਆਪਣੇ ਧਰਤੀ ਵਾਲੇ ਪਾਣੀ ਨੂੰ ਬਚਾਉਣ ਦੀ। ਅਸੀਂ ਕੱਸੀਆਂ, ਨਾਲੇ, ਨਹਿਰਾਂ, ਰਜਵਾਹੇ ਪੁਰਾਣੇ ਉਹ ਜਿਹੜੇ ਨੇ ਅੰਡਰਗਰਾਉਂਡ ਪਾਈਪਾਂ ਪਾ ਕੇ ਰਿਵਾਈਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਬਹੁਤ ਕੋਸ਼ਿਸ਼ਾਂ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਜਿਹੜਾ ਉਹ ਪਾਣੀ ਵਾਲੇ ਪਾਸਿਓਂ, ਕਿਉਂਕਿ ਸਾਡੇ ਕੋਲੇ ਪਾਣੀ ਬਹੁਤ ਘਟ ਗਿਆ।
ਮਾਨ ਸਾਹਿਬ, ਹਰਿਆਣਾ
ਜਦੋਂ ਇਹ ਐਗਰੀਮੈਂਟ ਹੋਇਆ ਸੀ ਉਦੋਂ ਸਤਾਰਾਂ ਐਮ ਏ ਐਫ ਪਾਣੀ ਸੀ ਉਹਦੇ 'ਚ, ਹੁਣ ਉਹ ਚੌਦਾਂ ਬਾਰਾਂ ਬਾਰਾਂ ਦੇ ਨੇੜੇ ਤੇੜੇ ਰਹਿ ਗਿਆ ਉਹ।
ਮਾਨ ਸਾਹਿਬ, ਹਰਿਆਣਾ ਕਹਿੰਦਾ ਕਹਿੰਦੇ ਜਿਹੜਾ ਪਾਣੀ ਪਾਕਿਸਤਾਨ ਨੂੰ ਦਿੰਦੇ, ਕਹਿੰਦੇ ਉਹ ਪਾਣੀ ਸਾਨੂੰ ਦੇ ਦਿਓ।
ਇੱਕ ਬੂੰਦ ਪਾਕਿਸਤਾਨ ਨੂੰ ਨਹੀਂ ਜਾਂਦੀ ਜੀ, ਇੱਕ ਬੂੰਦ ਜੇ ਜਾਂਦੀ ਹੈ ਪਾਕਿਸਤਾਨ ਨੂੰ ਤਾਂ ਪੰਜ ਏ ਐਫ, ਪੰਜ ਐਮ ਏ ਐਫ ਜਿਹੜਾ ਚਨਾਬ ਤੋਂ ਰਾਵੀ ਨੂੰ ਆਉਣਾ ਸੀ ਉਹ ਸਾਰਾ ਪਾਕਿਸਤਾਨ ਨੂੰ ਜਾਂਦਾ ਚਨਾਬ ਤੋਂ, ਠੀਕ ਹੈ ਨਾ। ਪਾਕ ਇੰਡੀਆ ਵੱਲੋਂ ਹਾਂ ਹੜ੍ਹ ਜਦੋਂ ਆਏ ਸੀ ਉਦੋਂ ਅਸੀਂ ਪੁੱਛਿਆ ਸੀ ਇਹਨਾਂ ਨੂੰ ਕਿ ਹੁਣ ਚਾਹੀਦਾ ਪਾਣੀ, ਕਹਿੰਦੇ ਨਹੀਂ, ਤਾਂ ਫਿਰ ਡੁੱਬਣ ਨੂੰ ਥੋੜੀ ਰੱਖਿਆ ਸੀ। ਉਦੋਂ ਥੋੜਾ ਬਹੁਤ ਹਰੀਕੇ ਪੱਤਨ ਤੋਂ ਅਸੀਂ ਪਾਕਿਸਤਾਨ ਨੂੰ ਛੱਡਿਆ, ਪਰ ਪੰਜਾਬ ਆਪਣੇ ਹਿੱਸੇ ਦਾ ਪਾਣੀ ਵਰਤੂਗਾ, ਇੱਕ ਇੱਕ ਬੂੰਦ ਵਰਤੂਗਾ। ਰਾਜਸਥਾਨ ਨੂੰ ਵੀ ਦੇ ਰਹੇ ਹਾਂ। ਜੋ ਇਹਨਾਂ ਨੇ ਪਹਿਲਾਂ ਐਗਰੀਮੈਂਟ ਕੀਤੇ ਹੋਏ ਨੇ ਪਤਾ ਨਹੀਂ ਉਹ ਕਿਵੇਂ ਨੇ, ਉਹ ਪੋਲੀਟੀਕਲ ਲੋਕਾਂ ਨੇ ਜੋ ਪਹਿਲਾਂ ਫੈਸਲੇ ਕੀਤੇ ਨੇ, ਪਰ ਅੱਜ ਦੀ ਡੇਟ 'ਚ ਮੈਂ ਬਤੌਰ ਮੁੱਖ ਮੰਤਰੀ ਕਹਿ ਰਿਹਾ ਕਿ ਸਾਡੇ ਕੋਲੇ ਪਾਣੀ ਹੈ ਨਹੀਂ। ਤੇ ਅਸੀਂ ਕੇਂਦਰੀ ਜਲ ਸ਼ਕਤੀ ਮੰਤਰੀ ਜੀ ਨੂੰ ਇਸ ਗੱਲ ਤੋਂ ਅਵਗਤ ਕਰਾਤਾ, ਇਸ ਗੱਲ ਤੋਂ ਜਾਣੂ ਕਰਾਤਾ। ਬਾਕੀ ਅੱਗੇ ਚਾਰ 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 ਜਨਵਰੀ ਨੂੰ ਸਾਨੂੰ ਮਾਨ ਮਾਨਯੋਗ ਕੋਰਟ ਦੇ ਵਿੱਚ ਅਸੀਂ ਆਪਣੇ ਐਵੀਡੈਂਸ ਰੱਖਾਂਗੇ, ਉਹ ਆਪਣੇ ਰੱਖਣਗੇ।
ਮਾਨ ਸਾਹਿਬ, ਇਹ ਜਦੋਂ ਚੋਣਾਂ ਨਜ਼ਦੀਕ ਆਉਂਦੀਆਂ ਨੇ।
ਬਹੁਤ ਬਹੁਤ ਧੰਨਵਾਦ।